ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਭ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰੀ ਦੇਖ ਰਹੇ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ Nili ਦੀ ਇੱਕ ਬਹੁਤ ਵਧੀਆ ਚੰਗੀ ਇਹ ਖੂਬਸੂਰਤ ਇਹ ਮੱਝ। ਸੋ ਦੋਸਤੋ, ਕੀ ਡਿਟੇਲ ਹੈਗੀ ਹੈ, ਉਸ ਤੋਂ ਪਹਿਲਾਂ ਜਿਹੜਾ ਏਰੀਆ ਸ਼ਹਿਰ ਭਿੱਖੀਵਿੰਡ ਹੈਗਾ ਦੋਸਤੋ, ਖਾਸ ਜ਼ਿਲ੍ਹਾ ਜਿਹੜਾ ਤਰਨਤਾਰਨ ਆ ਜਾਂਦਾ ਜੀ। ਸੋ ਦੋਸਤੋ, ਇਹ ਮੱਝ ਤੀਜਾ ਸੂਆ ਸੂਈ ਹੋਈ ਆ, ਅੱਜ ਤਕਰੀਬਨ ਚਾਰ ਦਿਨ ਦੀ ਸੂਈ ਹੈ ਜੀ। ਮਗਰ ਇਸ ਦੇ ਜਿਹੜਾ ਬੱਚਾ ਹੈਗਾ ਜੀ ਕਾਫ ਆ, ਉਹ ਕੱਟੀ ਆ। ਕੱਟੀ Nili ravi ਦੇ ਵਿੱਚ ਜਿਹੜੀ ਪਿਓਰ ਹੈਗੀ ਆ, ਤੁਸੀਂ ਵੇਖ ਸਕਦੇ ਹੋ ਜੀ। ਪਰਲੇ ਪਾਸੇ ਕੱਟੀ ਜਿਹੜੀ ਬੰਨੀ ਹੋਈ ਆ, ਬਹੁਤ ਵਧੀਆ ਚੰਗੀ ਕੱਟੀ ਹੈ ਜੀ। ਮੱਝ ਦੋਸਤੋ ਇਹ ਜਿਹੜੀ Nili ਦੇ ਵਿੱਚ ਪੈ ਜਾਂਦੀ ਆ, ਕਾਫੀ ਸੋਹਣੀ, ਬਹੁਤ ਵਧੀਆ ਚੰਗੇ ਵਜਨ ਵਾਲੀ ਇਹ ਜਿਹੜੀ ਮੱਝ ਹੈਗੀ ਆ। ਬਾਕੀ ਦੋਸਤੋ, ਜਿਹੜਾ Milk ਤਕਰੀਬਨ ਬਾਰਾਂ ਤੇਰਾਂ ਲੀਟਰ ਦੀ ਕਪੈਸਿਟੀ ਇਸ ਦੀ ਰਵੇਗੀ, ਬਾਰਾਂ ਤੇਰਾਂ ਲੀਟਰ ਜਿਹੜਾ Milk ਇਹ ਚੁਆਏਗੀ। ਇਸ ਟਾਈਮ ਜਿਹੜਾ ਦੁੱਧ ਦੋਸਤੋ ਬੌਲੇ ਦੇ ਵਿੱਚ ਹੈਗਾ ਸਾਢੇ ਸੱਤ ਤੋਂ ਅੱਠ ਲੀਟਰ ਜਿਹੜਾ ਬੌਲਾ ਬਿਲਕੁਲ ਤਿਆਰ ਹੈਗਾ। ਬਾਕੀ ਜਿਹੜੇ ਮੇਰੇ ਵੀਰ ਚਾਹਵਾਨ ਹੋਣ, ਉਹ ਉੱਪਰ ਦਿੱਤੇ ਗਏ ਸੰਪਰਕ ਨੰਬਰ ਜਿਹੜੇ ਨੰਬਰ ਹਨ ਦੋਸਤੋ ਅਠਾਨਵੇਂ ਇੱਕ ਚੁਤਾਲੀ ਪੰਜਾਹ ਛੇ ਇਕਿਆਸੀ ਤੇ ਸੰਪਰਕ ਕਰਕੇ ਤੁਸੀਂ ਇਹ ਜਿਹੜੀ ਮੱਝ ਖਰੀਦ ਸਕਦੇ ਹੋ। ਸੋ ਦੋਸਤੋ, ਚੁਆਈ ਦੀ ਧਾਰ ਦੀ ਬਿਲਕੁਲ ਇੱਕ ਨੰਬਰ ਪਾਸ ਹੈਗੀ ਆ। ਮੌਕੇ ਤੇ ਤੁਸੀਂ ਆਪਣੀ ਦੋ ਡੰਗ ਦੀ ਇੱਕ ਡੰਗ ਦੀ ਚੁਆਈ ਜਾ ਕੇ ਖੁਦ ਕਰ ਸਕਦੇ ਹੋ, ਤਸੱਲੀ ਆਪਣੀ ਖੁਦ ਕਰ ਸਕਦੇ ਹੋ। ਬਾਕੀ ਮੱਝ ਕਿਸੇ ਪਾਸੇ ਵੀ ਖੁੰਝੀ ਨਹੀਂ ਹੈਗੀ ਗੀ, ਬਿਲਕੁਲ ਛੋਟਾ ਸਿੰਗ ਹੈਗਾ, ਬਿੱਲੀ ਅੱਖ ਆ, ਮਗਰਲੇ ਪੈਰ ਵਾਈਟ ਹਨ ਦੋਸਤੋ, ਤੁਸੀਂ ਵੀਡੀਓ ਵਿੱਚ ਵੇਖ ਸਕਦੇ ਹੋ। ਬਾਕੀ ਚੰਗੀ ਮੱਝ ਹੈਗੀ ਆ। ਮੁੱਲ ਦੋਸਤੋ ਬਿਆਸੀ ਹਜ਼ਾਰ ਰੁਪਈਆ ਡਿਮਾਂਡ ਹੈਗੀ ਆ। ਮੌਕੇ ਤੇ ਜਿਹੜਾ ਸੱਜਣ ਚੱਲ ਕੇ ਆਉਂਦਾ ਮਾਣ ਤਾਣ ਉਸਦਾ ਜ਼ਰੂਰ ਕੀਤਾ ਜਾਵੇਗਾ। ਬਾਕੀ ਕੱਦ ਕਾਠ ਵਜਨ ਬਿਲਕੁਲ ਇੱਕ ਨੰਬਰ ਹੈਗਾ ਦੋਸਤੋ, ਕੱਦ ਵੀ ਸਹੀ ਹੈਗਾ ਮੱਝ ਦਾ, ਵਜਨ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਬਾਕੀ ਕਿਸਾਨ ਵੀਰੋ, ਜਿਹੜੀ ਪਿੱਠ ਪੁੜੇ ਦੀ ਲੰਬਾਈ ਚੌੜਾਈ ਆ, ਮੱਝ ਦੀ ਵੇਲ ਆ, ਕਾਫੀ ਵਧੀਆ ਚੰਗੀ ਸੋਹਣੀ ਆ, ਵਜਨ ਵੀ ਕਾਫੀ ਜ਼ਿਆਦਾ ਹੈਗਾ, ਤੁਹਾਨੂੰ ਪਹਿਲਾਂ ਵੀ ਦੱਸ ਦਿੱਤਾ ਜੀ। ਥਣਾਂ ਦੀ ਲੰਬਾਈ ਵੀ ਬਹੁਤ ਜ਼ਿਆਦਾ ਸੋਹਣੀ ਆ, ਮਗਰ ਕੱਟੀ ਵੀ ਚੰਗੀ ਹੈਗੀ ਸੌ ਪਰਸੈਂਟ ਦੋਸਤੋ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।